ਮਜ਼ੇਦਾਰ ਪਹੇਲੀ, ਉਹ ਕੀ ਹੈ ਜਿਹੜੀ ਕੁੜੀਆਂ ਸਾਲ ਦੇ ਵਿੱਚ ਇੱਕ ਵਾਰ ਖਰੀਦਦੀਆਂ ਹਨ? ਦੱਸੋ ਤੇ ਸੋਚੋ। ਇਸ ਦਾ ਸਹੀ ਜਵਾਬ ਹੈ ਰਾਖੀ। ਦੂਸਰੀ ਮਜ਼ੇਦਾਰ ਪਹੇਲੀ, ਮੈਨੂੰ ਦੱਸੋ ਉਹ ਕਿਹੜੀ ਚੀਜ਼ ਹੈ ਜੋ ਇੱਕ ਲੜਕੀ ਆਪਣੇ ਮਾਂ-ਬਾਪ ਨੂੰ ਦੇ ਸਕਦੀ ਹੈ ਲੇਕਿਨ ਮੁੰਡਾ ਨਹੀਂ? ਇਸ ਦਾ ਸਹੀ ਜਵਾਬ ਹੈ ਦਾਮਾਦ। ਤੀਸਰੀ ਮਜ਼ੇਦਾਰ ਪਹੇਲੀ, ਉਹ ਕਿਹੜੀ ਸਬਜ਼ੀ ਹੈ ਜਿਸ ਵਿੱਚ ਇੱਕ ਸ਼ਹਿਰ ਦਾ ਵੀ ਨਾਮ ਆਉਂਦਾ ਹੈ? ਇਸ ਦਾ ਸਹੀ ਜਵਾਬ ਹੈ ਸ਼ਿਮਲਾ ਮਿਰਚ। ਚੌਥੀ ਮਜ਼ੇਦਾਰ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਸਾਰੇ ਸੁਣ ਸਕਦੇ ਹਨ ਪਰ ਤੁਸੀਂ ਨਹੀਂ? ਇਸ ਦਾ ਸਹੀ ਜਵਾਬ ਹੈ ਘਰਾਟੇ। ਪੰਜਵੀਂ ਮਜ਼ੇਦਾਰ ਪਹੇਲੀ, ਉਹ ਚੀਜ਼ ਦਾ ਨਾਮ ਦੱਸੋ ਜੋ ਕਦੇ ਬਿਮਾਰ ਨਹੀਂ ਹੁੰਦੀ ਪਰ ਫਿਰ ਵੀ ਉਸਨੂੰ ਗੋਲੀ ਦੇਣੀ ਪੈਂਦੀ ਹੈ। ਸੋਚੋ। ਇਸ ਦਾ ਸਹੀ ਜਵਾਬ ਹੈ ਬੰਦੂਕ। ਛੇਵੀਂ ਮਜ਼ੇਦਾਰ ਪਹੇਲੀ, ਅਜਿਹੀ ਕਿਹੜੀ ਚੀਜ਼ ਹੈ ਜੋ ਬੱਚੇ ਖਾਂਦੇ ਹਨ ਪਰ ਕਿਸੇ ਨੂੰ ਚੰਗੀ ਨਹੀਂ ਲੱਗਦੀ? ਇਸ ਦਾ ਸਹੀ ਜਵਾਬ ਹੈ ਝਿੜਕਾਂ। ਸੱਤਵੀਂ ਮਜ਼ੇਦਾਰ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਖਾਣ ਤੇ ਇਨਸਾਨ ਲਾਲ ਹੋ ਜਾਂਦਾ ਹੈ ਅਤੇ ਪੀਣ ਤੇ ਠੰਡਾ ਹੋ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਗੁੱਸਾ। ਅੱਠਵੀਂ ਮਜ਼ੇਦਾਰ ਪਹੇਲੀ, ਉਹ ਕਿਹੜਾ ਜਾਨਵਰ ਹੈ ਜੋ ਜੁੱਤੇ ਪਾ ਕੇ ਸੌਂਦਾ ਹੈ? ਇਸ ਦਾ ਸਹੀ ਜਵਾਬ ਹੈ ਘੋੜਾ। ਨੌਵੀਂ ਮਜ਼ੇਦਾਰ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਉੱਪਰ ਹੇਠਾਂ ਹਿੱਲਦੀ ਹੈ ਪਰ ਆਪਣੀ ਜਗ੍ਹਾ ਤੋਂ ਹਿੱਲਦੀ ਨਹੀਂ?
ਇਸ ਦਾ ਸਹੀ ਜਵਾਬ ਹੈ ਤਾਪਮਾਨ। 10ਵੀਂ ਮਜ਼ੇਦਾਰ ਪਹੇਲੀ। ਪਾਣੀ ਹੈ ਪਰ ਬਾਹਰ ਨਹੀਂ, ਪੂਛ ਹੈ ਪਰ ਬਾਂਦਰ ਨਹੀਂ, ਦਾੜ੍ਹੀ ਹੈ ਪਰ ਮੁੱਛ ਨਹੀਂ, ਅੱਖਾਂ ਹਨ ਪਰ ਜੀਭ ਨਹੀਂ। ਇਸ ਦਾ ਸਹੀ ਜਵਾਬ ਹੈ ਨਾਰੀਅਲ। 11ਵੀਂ ਮਜ਼ੇਦਾਰ ਪਹੇਲੀ। ਉਹ ਚੋਰ ਕੌਣ ਹੈ ਜਿਸ ਨੂੰ ਪੁਲਿਸ ਨਹੀਂ ਫੜ ਸਕਦੀ? ਇਸ ਦਾ ਸਹੀ ਜਵਾਬ ਹੈ ਕੰਮਚੋਰ। 12ਵੀਂ ਮਜ਼ੇਦਾਰ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਹੜੀ ਅੱਗ ਨਹੀਂ ਫੜਦੀ, ਨਾ ਹੀ ਬਦਬੂ ਆਉਂਦੀ ਹੈ, ਪਰ ਫਿਰ ਵੀ ਬੁਝਾਉਣਾ ਪੈਂਦਾ ਹੈ? ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਭੁੱਖ ਤੇ ਪਿਆਸ।